ਕੋਈ ਪਤਾ ਨਹੀਂ ਕੀ ਝਗੜਾ ਹੋਇਆ ਵਾ। ਉਹ ਤੇ ਆਪਦੀ ਪੈਲੀ 'ਚ ਵੱਟਾ ਪਾਉਣ ਡਿਆ ਸੀ, ਸਾਡੀ ਪੈਲੀ 'ਚ ਹੀ ਆਣ ਕੇ ਕਿਰਚ ਮਾਰੀ ਉਹਨਾਂ ਨੇ।
ਇਹ ਕਿਹਨਾਂ ਨੇ ਮਾਰਿਆ ਜੀ?
ਹਾਏ, ਬੱਗੇ ਨੇ ਨਾ ਸੇਵੇ ਨੇ। ਹਾਏ।
ਹਾਏ ਮੇਰਾ
ਪਹਿਲਾਂ ਵੀ ਤੁਹਾਡਾ ਝਗੜਾ ਚੱਲਦਾ ਸੀ?
ਨਹੀਂ ਜੀ, ਪਹਿਲਾਂ ਕੋਈ ਨਹੀਂ ਚੱਲਦਾ ਕੋਈ, ਸਾਨੂੰ ਪਤਾ ਹੀ ਨਹੀਂ। ਜੇ ਸਾਨੂੰ ਪਤਾ ਹੁੰਦਾ, ਅਸੀਂ ਫਿਰ ਕਿਸੇ ਪਿੰਡ ਦੇ ਬੰਦੇ ਨੂੰ ਨਾ ਇਕੱਠਾ ਕਰਦੇ।
ਮੇਰਾ ਵੀਰ
ਸਾਨੂੰ ਕੋਈ ਵੀ ਨਹੀਂ ਪਤਾ, ਉਹਨਾਂ ਨੇ ਹੀ ਬੰਦੇ ਇਕੱਠੇ ਕੀਤੇ ਆ, ਉਹਨਾਂ ਨੇ ਹੀ ਸੱਦੇ ਆ।
ਗੋਪੀ
ਸਾਡੀ ਪੈਲੀ 'ਚ ਹੀ ਆਣ ਕੇ ਮਾਰਿਆ। ਹਾਏ, ਸਾਨੂੰ ਤਾਂ ਕੋਈ ਪਤਾ ਹੀ ਨਹੀਂ
ਮੰਮੀ, ਉਤਰਦੇ ਨੂੰ ਉਹਨੇ ਫੜ
ਮਾਤਾ, ਤੁਸੀਂ ਮਾਤਾ ਹੈ?
ਹਾਂ, ਮੈਂ ਮਾਤਾ, ਮੈਂ ਭੱਜ ਕੇ ਗਈ ਆ। ਮੇਰੇ ਉਤਰਦਾ ਉਤਰਦਾ ਮੁੰਡੇ ਨੇ ਮੇਰੀ ਪੈਲੀ 'ਚ ਉਹਦੇ ਕਾਚੂ ਮਾਰ ਕੇ ਮਾਰ ਕੇ ਤੇ ਉਹਨੇ ਤਾਂ ਕੋਈ ਹੱਥ ਵੀ ਨਹੀਂ ਮੇਰੇ ਪੁੱਤ ਨੇ ਚੁੱਕਿਆ।
ਇਹ ਮਾਤਾ, ਕੋਈ ਤੁਹਾਡਾ ਆਪਣਾ ਝਗੜਾ ਝਗੜਾ ਚੱਲਦਾ?
ਪੈਲੀ ਦਾ ਮਾੜਾ ਮੋਟਾ ਹੈਗਾ ਹੀ, ਵੱਟ ਦਾ ਹੀ ਹੈਗਾ ਹੀ। ਵਾਟਾਂ ਤੇ ਅਸੀਂ ਪਾਲ ਕੇ ਪਾਲ ਕੇ ਵੱਟ ਕੋਈ ਨਿਸ਼ਾਨਦਰੀ ਹੋਈ, ਮੇਰੇ ਪੁੱਤ ਨੇ ਨਿਸ਼ਾਨਦਰੀ ਕੀਤੀ, ਸਾਡੀ ਵੱਟ ਉਹਦੇ ਵੱਲ ਜਾਂਦੀ ਸੀ।
ਸਾਡੀ ਝਗੜਾ ਹੁੰਦਾ, ਸਾਡੀ ਉਹਦੇ ਵੱਲ ਵੀ ਸਾਡੀ ਪੈਲੀ ਆ।
ਮੇਰੇ ਪੁੱਤ ਨੂੰ ਮਾਰ ਕੇ ਮਿੰਟ ਨਹੀਂ ਲਾਇਆ। ਉਹ ਮਾਰ ਕੇ ਦੋਵੇਂ ਪਿਓ ਪੁੱਤ ਪਰਲੇ ਆਪਦੀ ਪੈਲੀ ਵੱਲ ਭੱਜ ਗਏ ਆ।
ਕੀ ਮੰਗ ਕਰਦੇ ਹੋ?
ਨਿਆਂ ਸਾਨੂੰ ਜਿੱਡੀ ਵੀ ਸਜ਼ਾ ਦਿੱਤੀ ਜਾਂਦੀ ਹੈ ਨਾ, ਮੈਂ ਉਹਦੀ ਸਜ਼ਾ ਨੂੰ ਦੇਣੀ ਚਾਹੀਦੀ। ਸਾਰਾ ਨਿਕਲਣਾ ਨਹੀਂ ਚਾਹੀਦਾ, ਜੇਲ੍ਹ ਚੋਂ ਨਹੀਂ ਨਿਕਲਣੇ ਚਾਹੀਦੇ। ਸਾਰੀ ਉਮਰ ਜੇਲ੍ਹ ਚ ਕੱਟਣੀ ਚਾਹੀਦੀ ਆ, ਸਾਰੀ ਉਮਰ ਜੇਲ੍ਹ ਚ ਕੱਟਣੀ ਚਾਹੀਦੀ ਉਹਨਾਂ ਨੂੰ।
ਮਾਰ ਹੀ ਦੇਣਾ ਚਾਹੀਦਾ, ਬੱਗਾ ਮਰ ਜਾਏ ਕਿਤੇ ਰੱਬ ਕਰੇ।
ਮੇਰੇ ਹੱਥ 'ਚ ਨਹੀਂ ਕੁਛ ਹੈਗਾ, ਮੈਂ ਮਾਰ ਕੱਤੇ।
ਬੱਗੇ ਨੂੰ ਮਾਰ ਲੈਣ ਦੋ। ਮਾਰੀ ਮੇਰੇ ਆਦਮੀ ਦੇ ਇੱਥੇ, ਮੇਰੇ ਸਰਦਾਰ ਦੇ।
ਕੱਲਾ ਹੀ ਮੁੰਡਾ ਸੀ ਮੇਰਾ ਵੀ, ਕੱਲਾ ਹੀ।
ਪੋਤਰੇ
ਮੇਰਾ ਨਿੱਕਾ ਵੀਰ ਸੀ।
ਦੋ ਮੁੰਡੇ ਕਿੰਨੇ? ਦੋ ਦੋ ਬੱਚੇ ਆ?
ਦੋ ਬੱਚੇ, ਕੁੜੀ ਮੁੰਡਾ। ਆ ਵੇ ਕੁੜੀ ਉਹਦੀ।
ਤੁਹਾਡੇ ਵੀ ਤੁਸੀਂ ਦੱਸੋ ਨਾ ਸਾਰੇ ਮੇਰੇ ਦੋ ਮੁੰਡੇ।
ਮੇਰੇ ਵੀ ਦੋ ਬੱਚੇ ਆ ਤੇ ਤਿੰਨ ਗੁੱਡੀਆਂ ਵਾ। ਹਾਂ, ਨਹੀਂ, ਦੋ ਬੱਚੇ ਆ, ਦੋ ਮੁੰਡੇ ਮੇਰੇ, ਤਿੰਨ ਗੁੱਡੀਆਂ।
ਗੱਲ ਦਾ ਪਤਾ ਹੁੰਦਾ ਦੋਵੇਂ ਭਰਾ ਨਾ ਜਾਂਦੇ।
ਮੇਰੀ ਤਾਂ ਗੁੱਡੀ ਉਹਦੇ ਬਿਨਾਂ, ਉਹਦੇ ਪਿਓ ਦੇ ਬਿਨਾਂ ਘੜੀ ਨਹੀਂ ਸੀ ਕੱਢਦੀ।
ਬੱਗਾ ਬਾਹਰ ਨਹੀਂ ਨਿਕਲਣਾ ਚਾਹੀਦਾ, ਬੱਗੇ ਨੂੰ ਫਾਂਸੀ ਦਿੱਤੀ ਜਾਵੇ, ਬੱਗਾ ਮਰ ਜਾਏ ਰੱਬ ਕਰਕੇ ਬੱਗਾ।
ਇੰਨੀ ਸਜ਼ਾ ਨੂੰ ਦਿਓ ਜੇ ਮੇਰਾ ਪੁੱਤ, ਇੰਨੀ ਸਜ਼ਾ ਦਿਓ ਜੇ ਉਹਨੂੰ। ਮੇਰਾ ਬੱਚਾ ਖੋ ਲਿਆ, ਮਿੰਟ ਨਹੀਂ ਲਾਇਆ।
ਸੇਵਾ ਸਿੰਘ ਤੇ ਅਹ, ਗੁਰਪ੍ਰੀਤ ਸਿੰਘ ਦੀ ਵੱਟ ਸਾਂਝੀ ਸੀਗੀ। ਇਹਨਾਂ ਦਾ ਆਪਸ ਵਿੱਚ ਮਸਲਾ ਸੀਗਾ ਥੋੜਾ ਜਿਹਾ ਤੇ ਅਸੀਂ ਵੇ- ਮੌਕਾ ਵੇਖਣ ਆਏ ਆ ਤੇ ਗੁਰਪ੍ਰੀਤ ਸਿੰਘ ਆ ਵੱਟਾਂ ਪਾਉਂਦਾ ਪਾਉਂਦਾ ਇੱਥੇ ਉਹ ਵੀ ਆ ਗਿਆ ਤੇ ਇਹਨਾਂ ਦੇ ਆਪਸ ਵਿੱਚ ਬਸ ਉਹ ਵੱਟ ਦਾ ਕਰਕੇ ਤੇ ਉਹਨੇ ਆਖਿਆ ਕੀ ਕੀਤਾ ਹੀ ਉਹਦਾ ਮੁੰਡਾ ਸੇਵਾ ਸਿੰਘ ਦਾ ਬੱਗੇ ਨੇ, ਤੇ ਉਹ ਇਹ ਬਸ ਇੱਕ ਹੱਥੋਂ ਪਾਈ ਹੋ ਗਿਆ ਆਪਸ ਵਿੱਚ ਤੇ ਹੱਥੋਂ ਪਾਈ ਹੋਣ ਦੇ ਬਾਅਦ ਉਹ ਚਾਕੂ ਨਾਲ ਵਾਰ ਕਰਦਾ। ਇੱਕ ਵਾਰੀ ਅਸੀਂ ਛਡਾਤਾ ਤੇ ਉਹਨੇ ਚਾਕੂ ਕੱਢਿਆ ਜੇਬ ਚੋਂ ਤੇ ਵਾਰ ਕਰਤਾ।
ਇਹ ਪਹਿਲਾਂ ਵੀ ਕੋਈ ਰੰਜਿਸ਼ ਚੱਲਦੀ ਕਿ
ਨਹੀਂ, ਵੱਟ ਦਾ ਹੀ ਇਹਨਾਂ ਦਾ ਹੈਗਾ। ਛੇ ਮਹੀਨੇ ਪਹਿਲਾਂ ਝੋਨੇ ਯਾਰੀ ਵੀ ਮਿੱਟੀ ਮੁੱਟੀ ਲਵਾਈ ਇਹਨਾਂ ਤੋਂ ਤੇ ਉਹ ਨਿਬੜ ਗਿਆ ਸੀਗਾ ਤੇ ਹੁਣ ਫੇਰ ਜੀ ਵੱਟ ਵਾਹਤੀ ਵੱਟ ਵਾਹਤੀ, ਇਸ ਚੱਕਰ ਦਾ ਹੀ ਰੌਲਾ ਸੀਗਾ।
ਕੀ ਮੰਗ ਕਰਦੇ ਜੀ ਹੁਣ?
ਮੰਗ ਤਾਂ ਚਲੋ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, ਬਖਸ਼ਿਆ ਨਾ ਜਾਵੇ, ਜਿਵੇਂ ਵੀ ਅਸਕਰ ਜਿਹੜੀ ਬਣਦੀ ਕਾਰਵਾਈ ਕਰੋ।
ਕਾਚੂ ਕਿੱਥੇ ਵੱਜਿਆ ਜੀ?
ਉਹਦੀ ਧੌਣ ਤੇ ਇੱਥੇ ਆ, ਇੱਥੇ ਧੌਣ ਤੇ ਮਾਰਿਆ। ਇੱਕ ਹੀ ਵਾਰ ਕੀਤਾ, ਉਹ ਬਸ ਉੱਥੇ ਹੀ ਉਹ ਢੇਰੀ ਹੋ ਗਿਆ ਬਸ, ਜ਼ਿਆਦਾ ਟਾਈਮ ਲੱਗਾ ਹੀ ਨਹੀਂ ਉਹਦਾ।
ਅਸੀਂ ਵੱਟ ਤੇ ਹੀ ਆਏ ਇਹਨਾਂ ਦੇ ਮਸਲੇ 'ਚ ਹੀ, ਤੇ ਆਉਂਦਿਆਂ ਨਾਲ ਹੀ ਮੌਕੇ ਤੇ ਹੀ ਉਹ ਗਲ ਪੈ ਗਏ ਆ।
ਝਗੜੇ ਦੇ ਸੰਬੰਧ ਵਿੱਚ ਤੁਹਾਨੂੰ ਬੁਲਾਇਆ ਗਿਆ ਸੀ ਪਹਿਲਾਂ?
ਬੁਲਾਇਆ, ਝਗੜੇ ਦੇ ਸਬੰਧ 'ਚ ਹੀ ਬੁਲਾਇਆ ਗਿਆ ਨੂੰ। ਅਸੀਂ ਵੱਟ ਦੇ ਸਬੰਧ 'ਚ ਆਏ ਆ। ਅਸੀਂ ਤਾਂ ਗੁਰਪ੍ਰੀਤ ਨੂੰ ਆਵਾਜ਼ ਵੀ ਨਹੀਂ ਮਾਰੀ ਵੀ ਆ ਕੇ ਵੇਖੀਏ ਵੱਟ। ਅਸੀਂ ਚੱਲ ਬਾਅਦ 'ਚ ਉਹਨਾਂ ਨੂੰ ਪੁੱਛ ਲੈਨੇ, ਪਰ ਸਾਡੇ ਖੜੇ ਖਲੋਤੇ ਉਹਨਾਂ ਵਾਰ ਕਰਤਾ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ?
ਮੰਗ ਜੋ ਵੀ ਆ, ਇਨਸਾਫ ਹੋਣਾ ਚਾਹੀਦਾ ਪਰਿਵਾਰ ਪਰਿਵਾਰ ਤੇ।